ਸ੍ਰੀ ਵਾਹਿਗੁਰੂ ਸਾਹਿਬ ਜੀ। ਬਦਕ ਉਧਾਰਿਓ ਖਮ ਪਰਹਾਰ, ਕੁਬਜਾ ਉਧਰੀ ਅੰਗੁਸ਼ਟ ਧਾਰ। ਬਿਦਰ ਉਧਾਰਿਓ ਦਾਸਤ ਭਾਏ, ਰੇ ਮਨ ਤੂੰ ਭੀ ਹਰ ਧਿਆਏ। ਬਿਦਰ ਉਧਾਰਿਓ ਦਾਸਤ ਭਾਏ, ਰੇ ਮਨ ਤੂੰ ਭੀ ਹਰ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨਦਾਰੀ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ, ਜੋ ਬਸੰਤ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਅਸ਼ਟਪਦੀਆਂ ਦੇ ਵਿੱਚ ਇਹ ਪਾਵਨ ਪਵਿੱਤਰ ਸ਼ਬਦ, ਜਿਸ ਦੀ ਕਥਾ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਤੀਸਰੇ ਪਦ ਚੱਲ ਰਿਹਾ ਹੈ ਇਸ ਸ਼ਬਦ ਦਾ। ਕੱਲ੍ਹ ਦੋ ਪੰਕਤੀਆਂ ਦੀ ਵਿਚਾਰ ਆਪ ਜੀਆਂ ਨੇ ਸਰਵਣ ਕੀਤੀ ਸੀ, ਦੋ ਪੰਕਤੀਆਂ ਰਹਿੰਦੀਆਂ ਸਨ। ਇਹ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਜੀਆਂ ਨੇ ਸਾਖੀ ਪ੍ਰਮਾਣ ਦਿੱਤੇ ਨੇ। ਕੱਲ੍ਹ ਆਪ ਜੀ ਨੇ ਬਦਕ ਦੀ ਅਤੇ ਕੁਬਜਾ ਮਾਲਣ ਦੀ ਸਾਖੀ ਇਸ ਪਦ ਦੇ ਵਿੱਚ ਸਰਵਣ ਕੀਤੀ ਸੀ।
ਅੱਗੇ ਸਤਿਗੁਰੂ ਜੀ ਉਚਾਰਨ ਕਰਦੇ ਹੋਏ, ਕਿਉਂਕਿ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਜਿਨ੍ਹਾਂ ਨੇ ਭਗਤੀ ਕਮਾਈ ਹੈ, ਇਸ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਸਤਿਗੁਰੂ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਨੇ ਤੇ ਜਗਿਆਸੂ ਨੂੰ, ਪ੍ਰਾਣੀ ਮਾਤਰ ਨੂੰ ਸਮਝਾ ਰਹੇ ਨੇ ਕਿ ਭਾਈ ਦੇਖ, ਇਹਨਾਂ ਭਗਤਾਂ ਨੇ ਨਾਮ ਜਪ ਕਰਕੇ, ਪਰਮੇਸ਼ਰ ਦੀ ਆਰਾਧਨਾ ਕਰਕੇ, ਪਰਮੇਸ਼ਰ ਤੇ ਭਰੋਸਾ ਰੱਖ ਕਰਕੇ ਸ਼ਰਧਾ ਭਾਵਨਾ ਨੂੰ ਭਾਗ ਲੱਗੇ ਨੇ ਉਹਨਾਂ ਦੀਆਂ ਨੂੰ। ਤੂੰ ਵੀ ਗੁਰੂ ਪਾਤਸ਼ਾਹ ਤੇ ਭਰੋਸਾ ਰੱਖ, ਪਰਮੇਸ਼ਰ ਦਾ ਨਾਮ ਜਪ, ਤੇਰਾ ਵੀ ਉਧਾਰ ਹੋ ਜਾਵੇਗਾ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਦਰ ਉਧਾਰਿਓ ਦਾਸਤ ਭਾਏ। ਬਿਦਰ ਉਧਾਰਿਓ, ਇਹ ਬਿਦਰ ਜਿਹੜਾ ਹੈ ਇੱਕ ਭਗਤ ਹੋਇਆ ਹੈ। ਫਿਰ ਜਿਸ ਪਰਮੇਸ਼ਰ ਨੇ ਕ੍ਰਿਸ਼ਨ ਰੂਪ ਵਿੱਚ ਦਾਸਤ ਭਾਏ, ਦਾਸਾ ਭਾਵ ਧਾਰਨ ਵਾਲੇ ਬਿਦਰ ਭਗਤ ਨੂੰ ਉਧਾਰਿਓ, ਤਾਰਨ ਕੀਤਾ। ਬਿਦਰ ਉਧਾਰਿਓ, ਬਿਦਰ ਦਾ ਉਧਾਰ ਕੀਤਾ, ਉਹਨੂੰ ਤਾਰਨਾ ਕੀਤਾ। ਦਾਸਤ ਭਾਏ, ਦਾਸਾਂ ਭਾਵ ਧਾਰਨ ਵਾਲੇ, ਜਿਹਨੇ ਬੜੀ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ ਸੇਵਾ ਕਰਨੀ ਕੀਤੀ ਕ੍ਰਿਸ਼ਨ ਜੀ ਦੀ, ਉਹਦਾ ਉਧਾਰ ਹੋ ਗਿਆ। ਇਸੇ ਤਰ੍ਹਾਂ ਬਿਦਰ ਜਿਹੜਾ ਸੀਗਾ, ਇਹਦੀ ਸਾਖੀ ਆਉਂਦੀ ਹੈ ਗੁਰਬਾਣੀ ਦੇ ਅੰਦਰ ਵੀ, ਭਾਈ ਗੁਰਦਾਸ ਜੀਆਂ ਨੇ ਵੀ ਵਾਰਾਂ ਵਿੱਚ ਸਰਵਣ ਕੀਤਾ ਹੈ। ਜਿਸ ਵੇਲੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਪਾਂਡਵਾਂ ਨੂੰ ਬਨਵਾਸ, ਜਿਹੜੇ ਪਾਂਡਵ ਸਨ ਉਹ ਬਨਵਾਸ ਕੱਟਣ ਤੋਂ ਬਾਅਦ ਕ੍ਰਿਸ਼ਨ ਜੀ ਦੇ ਕੋਲ ਆਏ ਨੇ। ਉਹਨਾਂ ਨੇ ਕਹਿਣਾ ਕੀਤਾ, ਕ੍ਰਿਸ਼ਨ ਜੀ ਸਾਨੂੰ ਬਨਵਾਸ ਕੱਟ ਕੇ ਆਏ ਆ ਤੇ ਸਾਨੂੰ ਪੰਜ ਪਿੰਡ ਹੀ ਦਵਾ ਦਿਓ, ਅਸੀਂ ਉਹਨਾਂ ਨਾਲ ਗੁਜ਼ਾਰਾ ਕਰ ਲਵਾਂਗੇ। ਪੰਜ ਭਰਾ ਆ, ਪੰਜ ਭਰਾ ਤੇ ਪੰਜਾਂ ਨੂੰ ਪੰਜ ਪਿੰਡ ਦੇ ਦਿਓ। ਤੇ ਕ੍ਰਿਸ਼ਨ ਜੀ ਨੇ ਕਹਿਣਾ ਕੀਤਾ ਵੀ ਠੀਕ ਹੈ, ਇਹ ਦੁਰਯੋਧਨ ਜਿਹੜਾ ਸੀ ਰਾਜਾ ਉਸ ਸਮੇਂ ਦਾ, ਉਹਦੇ ਨਾਲ ਉਹਨੂੰ ਕਹਾਂਗੇ ਤੁਹਾਨੂੰ ਪੰਜ ਪਿੰਡ ਦਵਾ ਦਿੰਦੇ ਹਾਂ। ਇਸੇ ਤਰ੍ਹਾਂ ਪੰਜ ਪਿੰਡ ਦਵਾਉਣ ਵਾਸਤੇ ਦੁਰਯੋਧਨ ਨੂੰ ਮਿਲਣ ਲਈ ਹਸਤਨਾਪੁਰ ਗਏ ਕ੍ਰਿਸ਼ਨ ਜੀ। ਦੁਰਯੋਧਨ ਜਿਹੜਾ ਸੀਗਾ ਉਹਨੂੰ ਆਪਣੇ ਰਾਜ ਦਾ ਹੰਕਾਰ, ਕਿਉਂਕਿ ਬੰਦੇ ਦੇ ਕੋਲ ਜਦੋਂ ਕੁਰਸੀ ਆਉਂਦੀ ਹੈ, ਰਾਜ ਭਾਗ ਆ ਜਾਂਦਾ, ਬੰਦਾ ਹੰਕਾਰੀ ਹੋ ਜਾਂਦਾ ਅਕਸਰ ਹੀ।
ਕਿਉਂਕਿ ਉਸ ਨੂੰ ਫਿਰ ਆਪਣੀ ਕੁਰਸੀ, ਆਪਣਾ ਰਾਜ ਭਾਗ, ਆਪਣੀ ਪਦਵੀ ਦਿਖਦੀ ਹੈ। ਜਦੋਂ ਕ੍ਰਿਸ਼ਨ ਜੀ ਹਸਤਨਾਪੁਰ ਗਏ ਤਾਂ ਦੁਰਯੋਧਨ ਦੇ ਹੰਕਾਰ ਸਹਿਤ ਸੋਚਿਆ, ਦੁਰਯੋਧਨ ਨੇ ਅੱਗੋਂ ਸੋਚਿਆ, ਉਹਨੂੰ ਪਤਾ ਲੱਗਿਆ ਕਿ ਕ੍ਰਿਸ਼ਨ ਜੀ ਸਾਨੂੰ ਮਿਲਣ ਵਾਸਤੇ ਆ ਰਹੇ ਨੇ। ਉਹਨੇ ਮਨ ਦੇ ਵਿੱਚ ਸੋਚਿਆ ਵੀ ਜੇ ਮੈਂ ਭਰੀ ਸਭਾ ਦੇ ਵਿੱਚ ਤਖਤ ਤੋਂ ਉੱਠ ਕਰਕੇ ਕ੍ਰਿਸ਼ਨ ਜੀ ਦਾ ਆਦਰ ਕੀਤਾ, ਅੱਗੇ ਹੋ ਕਰਕੇ ਮਿਲਿਆ, ਮੇਰੇ ਵਜ਼ੀਰ ਕੀ ਕਹਿਣਗੇ? ਉਹ ਲੱਗੀ ਸਭਾ ਦੇ ਵਿੱਚ ਮੇਰੇ ਅਹਿਲਕਾਰ ਵਜ਼ੀਰ ਉਹ ਕੀ ਕਹਿਣਗੇ ਵੀ ਰਾਜਾ, ਇਹ ਰਾਜੇ ਨੇ ਇਹਦਾ ਬੜਾ ਸਤਿਕਾਰ ਕੀਤਾ, ਤਖਤ ਤੋਂ ਉੱਠ ਕਰਕੇ ਗਿਆ, ਮੇਰੀ ਇਹਦੇ ਵਿੱਚ ਤੋਹੀਨ ਹੋਵੇਗੀ। ਉਹਨੇ ਸੋਚਿਆ ਵੀ ਜੇ ਮੈਂ ਨਾ ਉਹਨਾਂ ਨੂੰ ਉੱਠ ਕਰਕੇ ਮਿਲਿਆ ਤੇ ਕ੍ਰਿਸ਼ਨ ਜੀ ਦੀ ਤੋਹੀਨ ਹੋਵੇਗੀ, ਉਹ ਮੇਰੇ ਨਾਲ ਨਾਰਾਜ਼ ਹੋਣਗੇ ਵੀ ਅੱਗੇ ਹੋ ਕਰਕੇ ਨਹੀਂ ਮਿਲੇ। ਫਿਰ ਮਨ ਦੇ ਵਿੱਚ ਉਹਨੇ ਚਲਾਕੀ ਵਰਤੀ। ਮਨ ਦੇ ਨਾਲ ਦੁਰਯੋਧਨ ਨੇ ਕਿਹਾ ਵੀ ਚਲੋ ਹਾਥੀ ਘੋੜਿਆਂ ਦੇ ਤਬੇਲੇ 'ਚ ਚਲੇ ਜਾਂਦੇ ਹਾਂ, ਉੱਥੇ ਖੜੇ ਖੜੋਤੀ ਮਿਲ ਲਵਾਂਗੇ, ਉੱਥੇ ਹੀ ਆ ਜਾਣਗੇ ਤੇ ਕਿਸੇ ਨੂੰ ਨਾ ਕੋਈ ਮੇਰੀ ਹੋਵੇਗੀ ਤੋਹੀਨ, ਨਾ ਕੋਈ ਉਹਨਾਂ ਦੀ ਹੋਵੇਗੀ। ਚਲਾਕੀ ਵਰਤੀ ਮਨ ਦੇ ਵਿੱਚ। ਉਦੋਂ ਕ੍ਰਿਸ਼ਨ ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਹ ਦੁਰਯੋਧਨ ਵੱਲ ਆਈ ਨਾ, ਇੱਕ ਬਿਦਰ ਦੇ ਘਰ ਚਲੇ ਗਈ, ਗਰੀਬ ਦੇ ਘਰ, ਜਿਹੜਾ ਬੜਾ ਸ਼ਰਧਾ ਭਾਵਨਾ ਰੱਖਦਾ ਸੀ, ਪਰਮੇਸ਼ਰ ਦਾ ਨਾਮ ਜਪਣ ਵਾਲਾ ਸੀਗਾ ਤੇ ਮਨ ਦੇ ਵਿੱਚ ਹੀ ਇਹ ਆਰਾਧਨਾ ਕਰਦਾ ਰਹਿੰਦਾ ਵੀ ਮੇਰੇ ਘਰ ਕਦੇ ਕ੍ਰਿਸ਼ਨ ਭਗਵਾਨ ਜੀ ਮੇਰੇ ਘਰ ਦੇ ਵਿੱਚ ਕਦੇ ਆਉਣ। ਘਰ ਦੇ ਵਿੱਚ ਭਾਵੇਂ ਗਰੀਬੀ ਹੈ, ਪਰ ਸ਼ਰਧਾ ਬੜੀ ਹੈ, ਭਾਵਨਾ ਬੜੀ ਹੈ, ਪ੍ਰੇਮ ਬੜਾ, ਸਤਿਕਾਰ ਬੜਾ ਆ। ਇੱਕ ਝੁੱਗੀ ਦੇ ਵਿੱਚ ਰਹਿੰਦਾ, ਝੁੱਗੀ ਦੇ ਵਿੱਚ। ਤੇ ਕ੍ਰਿਸ਼ਨ ਜੀ ਉਸ ਬਿਦਰ ਦੇ ਘਰ ਦੇ ਵਿੱਚ ਚਲੇ ਗਏ, ਉਹਦੀ ਝੁੱਗੀ 'ਚ ਚਲੇ ਗਏ ਨੇ। ਜਦੋਂ ਦੇਖਿਆ ਉਹਦੀ ਘਰਵਾਲੀ ਨੇ, ਬਿਦਰ ਜੀ ਨੇ ਦਰਸ਼ਨ ਕੀਤੇ ਕਿ ਭਗਵਾਨ ਜੀ ਆਏ ਨੇ, ਕ੍ਰਿਸ਼ਨ ਜੀ ਆਏ ਨੇ, ਗਦਗਦ ਹੋ ਗਏ। ਖੁਸ਼ੀ ਦੀਆਂ ਕੋਈ ਹੱਦਾਂ ਹੀ ਨਾ ਰਹੀਆਂ, ਬਹੁਤ ਪ੍ਰਸੰਨ ਹੋਏ, ਬੜੇ ਪ੍ਰੇਮ ਸਤਿਕਾਰ ਦੇ ਨਾਲ ਬਿਠਾਉਣਾ ਕੀਤਾ। ਘਰ ਵਾਲੀ ਜਾ ਕਰਕੇ ਛੇਤੀ ਨਾਲ ਕੇਲੇ ਲੈ ਕਰਕੇ ਆਈ ਹੈ। ਆ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਕਿ ਮੈਂ ਆਪ ਕੇਲੇ ਛਿੱਲ ਕਰਕੇ ਕ੍ਰਿਸ਼ਨ ਜੀ ਨੂੰ ਛਕਾਉਣਾ ਕਰਾਂ। ਤੇ ਕੀ ਕੀਤਾ, ਇੰਨੀ ਖੁਸ਼ੀ ਦੇ ਵਿੱਚ ਇੰਨੀ ਮਸਤ ਹੋ ਗਈ ਹੈ, ਛਿੱਲਾਂ ਜਿਹੜੀਆਂ ਨੇ ਉਹ ਕ੍ਰਿਸ਼ਨ ਜੀ ਨੂੰ ਦਈ ਜਾ ਰਹੀ ਆ ਤੇ ਕੇਲੇ ਦਾ ਗੁੱਦਾ ਜਿਹੜਾ ਆ ਉਸ ਨੇ ਬਾਹਰ ਸੁੱਟ ਦਿੱਤਾ।
ਕ੍ਰਿਸ਼ਨ ਜੀ ਨੇ ਵੀ ਬੜੇ ਪ੍ਰੇਮ ਦੇ ਨਾਲ, ਕਿਉਂਕਿ ਉਸ ਛਿੱਲਾਂ ਦੇ ਵਿੱਚ ਵੀ ਪ੍ਰੇਮ ਦਾ ਰਸ ਸੀਗਾ, ਪ੍ਰੇਮ ਦਾ ਰਸ। ਕ੍ਰਿਸ਼ਨ ਜੀ ਨੇ ਉਹ ਛਿੱਲਾਂ ਜਿਹੜੀਆਂ ਨੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਛਕ ਲਈਆਂ। ਇਸੇ ਤਰ੍ਹਾਂ ਜਦੋਂ ਛਕ ਲਈਆਂ ਤੇ ਬਾਅਦ ਦੇ ਵਿੱਚ ਬਿਦਰ ਜੀ ਨੇ ਦੇਖਿਆ, ਆਪਣੀ ਘਰਵਾਲੀ ਨੂੰ ਕਹਿਣਾ ਕੀਤਾ ਕਿ ਪ੍ਰੇਮ ਦੇ ਵਿੱਚ ਤੂੰ ਇੰਨੀ ਚਾਅ ਤੈਨੂੰ ਚੜ੍ਹ ਗਿਆ, ਇੰਨੀ ਮਸਤ ਹੋ ਗਈ ਆ, ਤੂੰ ਤੇ ਭਗਵਾਨ ਨੂੰ ਛਿੱਲਾਂ ਹੀ ਛਕਾ ਦਿੱਤੀਆਂ ਨੇ, ਗੁੱਦਾ ਤੂੰ ਬਾਹਰ ਸੁੱਟ ਦਿੱਤਾ, ਤੂੰ ਛਿੱਲਾਂ ਹੀ ਛਕਾਈਆਂ। ਕ੍ਰਿਸ਼ਨ ਜੀ ਨੇ ਕਹਿਣਾ ਕੀਤਾ, ਇਹਨਾਂ ਛਿੱਲਾਂ ਦੇ ਵਿੱਚ ਵੀ ਰਸ ਹੈ ਪ੍ਰੇਮ ਦਾ, ਸ਼ਰਧਾ ਦਾ, ਭਾਵਨਾ ਦਾ। ਬਿਦਰ ਭਗਤ ਨੇ ਕਹਿਣਾ ਕੀਤਾ ਆਪਣੀ ਘਰਵਾਲੀ ਨੂੰ ਵੀ ਹੁਣ ਰਸੋਈ ਦਾ ਕੰਮ ਮੈਂ ਕਰ ਲੈਂਦਾ ਆ, ਅੱਗੇ ਤੂੰ ਛਿੱਲਾਂ ਛਕਾ ਦਿੱਤੀਆਂ, ਹੁਣ ਪਤਾ ਨਹੀਂ ਤੂੰ ਕੀ ਬਣਾ ਦਵੇਂ। ਰਸੋਈ ਦਾ ਕੰਮ ਜਿਹੜਾ ਉਹ ਮੈਂ ਕਰਦਾ, ਪ੍ਰਸ਼ਾਦਾ ਪਾਣੀ ਮੈਂ ਤਿਆਰ ਕਰਦਾ। ਬੜੀ ਸ਼ਰਧਾ ਦੇ ਨਾਲ, ਬੜੇ ਚਾਅ ਦੇ ਨਾਲ ਵੀ ਸਾਡੇ ਘਰ ਦੇ ਵਿੱਚ ਕ੍ਰਿਸ਼ਨ ਜੀ ਆਏ ਨੇ। ਤੇ ਉਹਨਾਂ ਨੇ ਕੀ ਕੀਤਾ, ਕਹਿੰਦੇ ਸਾਗ ਤਿਆਰ ਕੀਤਾ, ਸਾਗ ਬਣਾਉਣਾ ਕੀਤਾ, ਆਪਣੇ ਹੱਥੀਂ ਪ੍ਰਸ਼ਾਦੇ ਲਾਹੁਣੇ ਕੀਤੇ ਗਰਮ ਗਰਮ, ਕ੍ਰਿਸ਼ਨ ਜੀ ਨੂੰ ਛਕਾਉਣੇ ਕੀਤੇ। ਕ੍ਰਿਸ਼ਨ ਜੀ ਨੇ ਵੀ ਬੜੇ ਪ੍ਰੇਮ ਦੇ ਨਾਲ ਉਹ ਪ੍ਰਸ਼ਾਦਾ ਪਾਣੀ ਛਕਣਾ ਕੀਤਾ। ਬਿਦਰ ਦੀ ਘਰਵਾਲੀ ਜਦੋਂ ਉਹ ਸਾਗ ਪ੍ਰਸ਼ਾਦਾ ਛਕਣ ਲੱਗੀ ਤੇ ਉਹਨੇ ਦੇਖਿਆ ਵੀ ਇਹਦੇ ਵਿੱਚ ਲੂਣ ਹੀ ਨਹੀਂ ਪਾਇਆ, ਅਲੂਣਾ ਹੀ ਸਾਗ ਛਕਾ ਦਿੱਤਾ। ਘਰਵਾਲੀ ਨੂੰ ਕਹਿਣਾ ਕੀਤਾ ਕਿ ਮੈਂ ਤੇ ਛਿੱਲਾਂ ਛਕਾਈਆਂ ਸੀ, ਤੁਸੀਂ ਅਲੂਣਾ ਸਾਗ ਹੀ ਛਕਾ ਦਿੱਤਾ, ਇਹਦੇ 'ਚ ਤੇ ਲੂਣ ਹੀ ਨਹੀਂ ਪਾਇਆ। ਚੇਤਾ ਹੀ ਭੁੱਲ ਗਿਆ, ਇੰਨਾ ਚਾਅ ਚੜ੍ਹ ਗਿਆ, ਇੰਨਾ ਖੁਸ਼ੀ ਦੇ ਵਿੱਚ ਮਸਤ ਹੋ ਗਏ। ਕ੍ਰਿਸ਼ਨ ਜੀ ਨੇ ਕਹਿਣਾ ਕੀਤਾ, ਤੁਹਾਡਾ ਅਲੂਣਾ ਸਾਗ ਜਿਹੜਾ ਨਾ, ਇਹ ਵੀ ਖੀਰ ਸਮਾਨ ਹੀ ਆ, ਬਹੁਤ ਰਸ ਹੈ ਇਹਦੇ ਵਿੱਚ, ਪ੍ਰੇਮ ਦਾ ਰਸ ਹੈ, ਸ਼ਰਧਾ ਦਾ ਰਸ ਹੈ, ਭਾਵਨਾ ਦਾ ਰਸ ਹੈ। ਖਿਆਲ ਕਰਿਓ, ਕੋਈ ਅੱਜ ਦਾ ਅਖੌਤੀ ਬਾਬਾ ਹੁੰਦਾ ਨਾ, ਕੋਈ ਸਾਧ ਹੁੰਦਾ, ਉਹ ਪਹਿਲਾਂ ਫੋਨ ਕਰਕੇ ਪੁੱਛ ਲੈਂਦੇ ਵੀ ਬਣਿਆ ਕੀ ਇੱਧਰ। ਜਿੱਧਰ ਚੰਗੇ ਪਕਵਾਨ ਬਣੇ ਹੋਣ ਨਾ ਚੰਗੇ, ਉੱਧਰ ਜਾਂਦੇ ਨੇ। ਗਰੀਬ ਦੇ ਵੱਲ ਕੌਣ ਆਉਂਦਾ, ਮਾੜੇ ਵੱਲ। ਕਿਤੇ ਕੋਈ ਆਇਆ ਕੋਈ ਅੱਜ ਕੱਲ੍ਹ ਦੇ ਜਿਹੜੇ ਆਪੇ ਬਣੇ ਹੋਏ ਸੰਤ, ਕਿਸੇ ਨੇ ਕਿਹਾ ਵੀ ਸਾਡੇ ਘਰ ਪ੍ਰਸ਼ਾਦਾ ਪਾਣੀ ਛਕਿਓ, ਤੇ ਕਹਿੰਦੇ ਉਹ ਘਰ ਵਾਲਿਆਂ ਨੇ ਚਲੋ ਪ੍ਰਸ਼ਾਦਾ ਪਾਣੀ ਤਿਆਰ ਕੀਤਾ। ਜਦੋਂ ਆਉਣ ਦਾ ਸਮਾਂ ਹੋਇਆ, ਕਿਸੇ ਹੋਰ ਨੇ ਸੱਦਾ ਦੇ ਦਿੱਤਾ, ਤਕੜੇ ਬੰਦੇ ਨੇ ਸੱਦਾ ਦੇ ਦਿੱਤਾ ਵੀ ਮੇਰੇ ਘਰ ਆਇਓ। ਉਹਨੇ ਦੇਖ ਲਿਆ ਵੀ ਆਹ ਬੰਦਾ ਚੰਗਾ ਧਨਾਢ ਆ, ਚੰਗਾ ਤਗੜਾ ਆ, ਪ੍ਰਸ਼ਾਦਾ ਪਾਣੀ ਤੇ ਛਕਾਏਗਾ ਹੀ, ਨਾਲ ਗੱਫਾ ਵੀ ਚੰਗਾ ਦਊਗਾ।
ਜਿਨ੍ਹਾਂ ਨੇ ਪਹਿਲਾਂ ਕਿਹਾ ਸੀ ਅੱਗੇ ਹੋਏ, ਗੱਡੀ ਵੱਲ ਗਏ, ਲੈਣ ਗਏ ਵੀ ਪ੍ਰਸ਼ਾਦਾ ਪਾਣੀ ਛਕਣਾ, ਉਹਨਾਂ ਗੱਡੀ ਨਾ ਰੋਕੀ, ਦੌੜਾ ਕਰਕੇ ਗੱਡੀ ਲੈ ਗਏ ਤੇ ਤਗੜੇ ਦੇ ਘਰ ਚਲੇ ਗਏ। ਇਹ ਤੇ ਹਾਲਤ ਹੈ ਇਹਨਾਂ ਦੀ। ਪਹਿਲਾਂ ਹੀ ਪੁੱਛ ਲੈਣਾ ਬਣਾਇਆ ਕੀ ਆ, ਕੀ ਛਕਾਉਣਗੇ, ਕਿੰਨੀ ਕੁ ਭੇਡਾਂ ਰੱਖਣਗੇ, ਉੱਧਰ ਹੀ ਜਾਣਾ ਆ। ਪਰ ਕ੍ਰਿਸ਼ਨ ਜੀ ਬਿਦਰ ਦੇ ਕੋਲ ਸ਼ਰਧਾ ਦੇਖੀ ਹੈ, ਭਾਵਨਾ ਵੇਖੀ ਹੈ, ਪ੍ਰੇਮ ਦੇਖਿਆ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਭਾਈ ਲਾਲੋ ਦੇ ਘਰ ਗਏ ਨੇ, ਭਾਈ ਲਾਲੋ ਦੀ ਸ਼ਰਧਾ ਦੇਖੀ ਹੈ, ਪ੍ਰੇਮ ਦੇਖਿਆ, ਭਾਵਨਾ ਦੇਖੀ ਹੈ। ਕਿਰਤ ਕਰਨ ਵਾਲਾ ਭਾਈ ਲਾਲੋ ਜੀ ਕੋਧਰੇ ਦਾ ਪ੍ਰਸ਼ਾਦਾ ਛਕਿਆ, ਮਲਕ ਭਾਗੋ ਦੀਆਂ ਪੂਰੀਆਂ ਨਹੀਂ ਛਕੀਆਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ। ਇਸੇ ਤਰ੍ਹਾਂ ਕ੍ਰਿਸ਼ਨ ਜੀ ਵੀ ਬਿਦਰ ਦੇ ਘਰ ਗਏ ਨੇ, ਉਹਨਾਂ ਨੇ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਉਣਾ ਕੀਤਾ, ਲੂਣ ਤੋਂ ਬਿਨਾਂ ਹੀ ਸਾਗ ਛਕਾ ਦਿੱਤਾ ਤੇ ਬੜੀ ਸ਼ਰਧਾ ਦੇ ਨਾਲ ਭਾਵਨਾ ਸੀ ਤੇ ਕ੍ਰਿਸ਼ਨ ਜੀ ਨੇ ਬੜੇ ਪ੍ਰੇਮ ਦੇ ਨਾਲ ਛਕ ਲਿਆ। ਉਧਰੋਂ ਕਹਿੰਦੇ ਦੁਰਯੋਧਨ ਨੂੰ ਪਤਾ ਲੱਗਾ ਵੀ ਇਹ ਤੇ ਰਾਤ ਬਿਦਰ ਦੇ ਘਰ ਰਹੇ ਆ, ਨੌਕਰ ਦੇ ਘਰ ਰਹੇ ਆ, ਜਿਹੜਾ ਸਾਡਾ ਨੌਕਰ ਆ, ਜਿਹੜਾ ਬੜਾ ਗਰੀਬੜਾ ਜਿਹਾ ਆ, ਝੁੱਗੀ ਦੇ ਵਿੱਚ ਰਹੇ, ਇੱਧਰ ਮਹਿਲ ਮਾੜੀਆਂ। ਉਹਨਾਂ ਨੇ ਆਪਣੇ ਅਹਿਲਕਾਰ ਭੇਜੇ, ਜਾਓ ਬੁਲਾ ਕਰਕੇ ਲੈ ਕਰਕੇ ਆਓ। ਜਦੋਂ ਕ੍ਰਿਸ਼ਨ ਜੀ ਆਏ ਤੇ ਆਉਂਦਿਆਂ ਹੀ ਉਹਨੇ ਕਹਿਣਾ ਕੀਤਾ ਕਿ ਕ੍ਰਿਸ਼ਨ ਜੀ, ਤੁਸੀਂ ਬੜੀ ਮਾੜੀ ਕੀਤੀ ਹੈ। ਜੇ ਤੁਸੀਂ ਮੇਰੇ ਘਰ ਮਹਿਲਾਂ ਦੇ ਵਿੱਚ ਨਹੀਂ ਸੀ ਆਉਣਾ ਤੇ ਮੇਰੇ ਨਾਲ ਦੇ ਜਿਹੜੇ ਮੰਤਰੀ ਜਿਹੜੇ ਮੰਨੇ ਪਰਮੰਨੇ ਨੇ, ਤੁਸੀਂ ਉਹਨਾਂ ਦੇ ਘਰ ਹੀ ਚਲੇ ਜਾਂਦੇ। ਤੁਸੀਂ ਕਿਹਨਾਂ ਦੇ ਘਰੇ ਚਲੇ ਗਏ? ਗਰੀਬ ਦੇ ਘਰ, ਇੱਕ ਨੌਕਰ ਦੇ ਘਰ ਤੁਸੀਂ ਰਾਤ ਕੱਟੀ ਆ ਜਾ ਕਰਕੇ। ਸਾਨੂੰ ਇਸ ਗੱਲ ਦੀ, ਉਹਨਾਂ ਨੇ ਕਹਿਣਾ ਕੀਤਾ, ਬੜੀ ਧੁੱਕ ਧੁਖੀ ਲੱਗੀ ਆ ਇਸ ਗੱਲ ਦੀ ਵੀ ਤੁਸੀਂ ਉਹਨਾਂ ਦੇ ਘਰ ਕਿਉਂ ਗਏ ਹੋ। ਤੇ ਖਿਆਲ ਕਰਿਓ, ਭਗਤ ਕਬੀਰ ਸਾਹਿਬ ਜੀ ਬਾਣੀ ਦੇ ਅੰਦਰ 1105 ਅੰਗ ਦੇ ਮਾਰੂ ਰਾਗ ਦੇ ਵਿੱਚ ਫਰਮਾਨ ਕਰਦੇ ਨੇ ਉਸ ਸਮੇਂ ਦੀ ਵਾਰਤਾ। ਜਦੋਂ ਦੁਰਯੋਧਨ ਨੇ ਇਹ ਗੱਲ ਕਹਿਣੀ ਕੀਤੀ, ਤੁਸੀਂ ਉਹਦੇ ਘਰ ਕਿਉਂ ਗਏ ਹੋ, ਗਰੀਬ ਦੇ ਘਰ ਗਏ ਹੋ, ਸਾਡੀ ਤੇ ਧੀਨ ਹੋਈ ਹੈ, ਉਹਦੇ ਘਰ ਤੁਸੀਂ ਰਾਤ ਕੱਟੀ ਆ ਜਾ ਕਰਕੇ। ਤਾਂ ਕ੍ਰਿਸ਼ਨ ਜੀ ਨੇ ਅੱਗੋਂ ਕਹਿਣਾ ਕੀਤਾ, ਰਾਜਨ ਕੌਣ ਤੁਮਾਰੇ ਆਵੈ, ਕਿ ਰਾਜਨ ਦੁਰਯੋਧਨ ਤੇਰਾ ਕਿਹੜੇ ਆਵੇ, ਤੇਰੇ ਵੱਲ ਕੌਣ ਆਵੇ? ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ। ਕਹਿਣਾ ਕੀਤਾ, ਮੈਂ ਐਸਾ ਭਾਉ, ਐਸਾ ਪ੍ਰੇਮ ਬਿਦਰ ਦਾ ਦੇਖਿਆ ਆ, ਉਹ ਗਰੀਬ ਮੈਨੂੰ ਭਾ ਗਿਆ ਆ, ਮੈਨੂੰ ਚੰਗਾ ਲੱਗਿਆ ਆ ਗਰੀਬ।
ਉਹ ਗਰੀਬ ਮੋਹਿ ਭਾਵੈ, ਉਹ ਗਰੀਬ ਜਿਹੜਾ ਨਾ, ਉਹ ਗਰੀਬ ਹੀ ਮੈਨੂੰ ਚੰਗਾ ਲੱਗਾ ਆ, ਮੈਨੂੰ ਭਾ ਗਿਆ ਆ, ਕਿਉਂਕਿ ਐਸਾ ਉਹਦਾ ਪ੍ਰੇਮ ਦੇਖਿਆ ਆ, ਉਹਦੀ ਸ਼ਰਧਾ ਦੇਖੀ ਆ। ਰਹਾਉ। ਹਸਤੀ ਦੇਖ ਭਰਮ ਤੇ ਭੂਲਾ, ਸ੍ਰੀ ਭਗਵਾਨ ਨਾ ਜਾਣਿਆ। ਕਹਿੰਦੇ ਤੂੰ ਆਪਣੀ ਹਸਤੀ ਦੇਖ ਕਰਕੇ, ਤੂੰ ਆਪਣੀ ਹਸਤੀ ਆਪਣੇ ਹਾਥੀ ਦੇਖ ਕਰਕੇ, ਕਿਉਂਕਿ ਰਾਜਾ ਸੀਗਾ ਤੂੰ, ਆਪਣਾ ਕੋਲ ਬਹੁਤ ਸਾਰੀਆਂ ਵਸਤੂਆਂ ਦੇਖ ਕਰਕੇ ਨਾ ਭਰਮ ਤੇ ਭੂਲਾ, ਤੂੰ ਭਰਮ ਤੇ ਭੁੱਲ ਗਿਆ, ਹੰਕਾਰੀ ਹੋ ਗਿਆ, ਤੇਰੇ ਅੰਦਰ ਹੰਕਾਰ ਆ ਗਿਆ ਆਪਣੇ ਕੋਲ ਬਹੁਤੀਆਂ ਵਸਤੂਆਂ ਦੇਖ ਕਰਕੇ। ਸ੍ਰੀ ਭਗਵਾਨ ਨਾ ਜਾਣਿਆ, ਤੂੰ ਤੇ ਪਰਮੇਸ਼ਰ ਨੂੰ ਹੀ ਭੁੱਲ ਗਿਆ, ਭਗਵਾਨ ਨੂੰ ਹੀ ਭੁੱਲ ਗਿਆ, ਰੱਬ ਨੂੰ ਹੀ ਭੁੱਲ ਗਿਆ। ਖਿਆਲ ਕਰਿਓ, ਹੰਕਾਰੀ ਬੰਦਾ ਰੱਬ ਨੂੰ ਭੁੱਲ ਜਾਂਦਾ। ਜਿਹਦੇ ਕੋਲ ਬਹੁਤੀਆਂ ਵਸਤੂਆਂ ਹੋਣ, ਰਾਜ ਭਾਗ ਹੋਵੇ, ਮਹਿਲ ਮਾੜੀਆਂ ਹੋਣ, ਜਾਇਦਾਦਾਂ ਹੋਣ, ਸਾਰਾ ਕੁਝ ਕੋਲ ਹੋਵੇ ਤੇ ਰੱਬ ਨੂੰ ਤੇ ਭੁੱਲ ਹੀ ਜਾਂਦਾ ਨਾ। ਤੇ ਭਗਵਾਨ ਕ੍ਰਿਸ਼ਨ ਜੀ ਨੇ ਵੀ ਕਹਿਣਾ ਕੀਤਾ, ਸ੍ਰੀ ਭਗਵਾਨ ਨਾ ਜਾਣਿਆ, ਤੂੰ ਤੇ ਜਾਣਿਆ ਨਹੀਂ, ਤੂੰ ਤੇ ਆਪਣੇ ਵਸਤੂਆਂ ਦੇਖ ਕਰਕੇ ਹੀ ਭਰਮ ਦੇ ਵਿੱਚ ਭੁੱਲ ਗਿਆ। ਤੁਮਰੋ ਦੂਧ ਬਿਦਰ ਕੋ ਪਾਨੋ ਅੰਮ੍ਰਿਤ ਕਰ ਮੈਂ ਮਾਨਿਆ। ਕਹਿਣਾ ਕੀਤਾ ਤੇਰਾ ਦੁੱਧ ਤੇ ਬਿਦਰ ਦੇ ਘਰ ਦਾ ਪਾਣੀ ਜਿਹੜਾ ਹੈ ਨਾ, ਬਿਦਰ ਦੇ ਘਰ ਦਾ ਪਾਣੀ ਵੀ ਜਿਹੜਾ ਆ ਅੰਮ੍ਰਿਤ ਕਰ ਮੈਂ ਮਾਨਿਆ। ਕਹਿੰਦੇ ਉਸ ਪਾਣੀ ਨੂੰ ਮੈਂ ਅੰਮ੍ਰਿਤ ਕਰਕੇ ਮੰਨਿਆ, ਕਿਉਂਕਿ ਉਹਦੇ ਵਿੱਚ ਪ੍ਰੇਮ ਸੀ, ਉਹਦੇ ਵਿੱਚ ਸ਼ਰਧਾ ਸੀ, ਉਹਦੇ ਵਿੱਚ ਭਾਵਨਾ ਸੀ। ਤੇਰੇ ਘਰ ਦਾ ਦੁੱਧ ਤੇ ਉਹਦੇ ਘਰ ਦਾ ਪਾਣੀ ਵੀ ਤੇਰੇ ਨਾਲੋਂ ਚੰਗਾ, ਉਹ ਤੇ ਅੰਮ੍ਰਿਤ ਕਰਕੇ ਮੈਂ ਜਾਣਿਆ, ਅੰਮ੍ਰਿਤ ਕਰਕੇ। ਖੀਰ ਸਮਾਨ ਸਾਗ ਮੈਂ ਪਾਇਆ। ਕਹਿੰਦੇ ਤੇਰੇ ਘਰ ਦੀ ਖੀਰ, ਤੂੰ ਖੀਰ ਹੀ ਛਕਾਉਂਦਾ ਨਾ, ਜੇ ਤੇਰੇ ਘਰ ਆਉਂਦੇ। ਖੀਰ ਸਮਾਨ ਸਾਗ ਮੈਂ ਪਾਇਆ, ਕਹਿੰਦੇ ਖੀਰ ਦੇ ਸਮਾਨ ਮਿੱਠਾ ਸਾਗ, ਭਾਵੇਂ ਉਹਦੇ ਵਿੱਚ ਲੂਣ ਨਹੀਂ ਸੀ, ਅਲੂਣਾ ਸੀ, ਪਰ ਉਹਦੇ ਵਿੱਚ ਪ੍ਰੇਮ ਦਾ ਰਸ ਸੀਗਾ, ਪ੍ਰੇਮ ਦਾ ਰਸ। ਖੀਰ ਸਮਾਨ ਸਾਗ ਮੈਂ ਪਾਇਆ, ਗੁਣ ਗਾਵਤ ਰੈਨ ਬਿਹਾਨੀ। ਕਿਨੇ ਤੇਰੇ ਘਰ ਭਾਵੇਂ ਆ ਕੇ 36 ਪ੍ਰਕਾਰ ਦੇ ਭੋਜਨ ਖਾ ਕੇ ਰਾਤ ਨੂੰ ਸੌ ਜਾਣਾ ਸੀਗਾ, ਉੱਥੇ ਸਾਗ ਦੇ ਨਾਲ ਪ੍ਰਸ਼ਾਦਾ ਛਕ ਕਰਕੇ ਗੁਣ ਗਾਵਤ ਰੈਨ ਬਿਹਾਨੀ, ਤੇ ਗੁਣ ਗਾਉਂਦਿਆਂ, ਪਰਮੇਸ਼ਰ ਦੇ ਗੁਣ ਗਾਉਂਦਿਆਂ ਬਿਦਰ ਦੇ ਨਾਲ ਉਹਦੀ ਘਰਵਾਲੀ ਤੇ ਸ੍ਰੀ ਕ੍ਰਿਸ਼ਨ ਜੀ ਬੈਠ ਕਰਕੇ ਸਾਰੀ ਰਾਤ ਪਰਮੇਸ਼ਰ ਦੇ ਗੁਣ ਗਾਇਨ ਕਰਦੇ ਰਹੇ। ਕਹਿੰਦੇ ਗੁਣ ਗਾਵਤ ਰੈਨ ਬਿਹਾਨੀ, ਗੁਣ ਗਾਉਂਦਿਆਂ ਰੈਣ ਰਾਤ ਜਿਹੜੀ ਆ ਬਤੀਤ ਹੋਈ ਆ ਪਰਮੇਸ਼ਰ ਦੇ ਗੁਣ ਗਾਉਂਦਿਆਂ। ਕਬੀਰ ਕੋ ਠਾਕੁਰ ਅਨੰਦ ਬਨੋਦੀ, ਜਾਤ ਨਾ ਕਾਹੂ ਕੀ ਮਾਨੀ। ਕਬੀਰ ਸਾਹਿਬ ਜੀ ਕਹਿੰਦੇ ਨੇ ਉਹ ਐਸਾ ਪਰਮੇਸ਼ਰ ਆ ਸਾਡਾ, ਜਿਹੜਾ ਪਰਮੇਸ਼ਰ ਆ ਨਾ, ਠਾਕੁਰ ਅਨੰਦ ਬਿਨੋਦੀ, ਜਾਤ ਨਾ ਕਾਹੂ ਕੀ ਮਾਨੀ। ਜਿਹੜਾ ਪਰਮੇਸ਼ਰ ਆ ਉਹ ਨਹੀਂ ਕਿਸੇ ਦੀ ਜਾਤ ਪਾਤ ਦੇਖਦਾ, ਉਹ ਨਹੀਂ ਦੇਖਦਾ ਵੀ ਕਿਹੜੀ ਜਾਤ ਦਾ ਆ, ਇਹ ਗਰੀਬ ਆ, ਇਹ ਅਮੀਰ ਆ। ਪਰਮੇਸ਼ਰ ਕੀ ਦੇਖਦਾ ਆ? ਉਹ ਸ਼ਰਧਾ ਦੇਖਦਾ, ਉਹ ਭਾਵਨਾ ਦੇਖਦਾ ਆ। ਗੁਰੂ ਪਾਤਸ਼ਾਹ ਸ਼ਰਧਾ ਦੇਖਦੇ ਨੇ ਸਿੱਖ ਦੀ, ਭਾਵਨਾ ਦੇਖਦੇ ਨੇ ਕਿ ਇਹਦੀ ਸ਼ਰਧਾ ਕੀ ਆ, ਇਹਦੀ ਭਾਵਨਾ ਕੀ ਆ, ਇਹਦਾ ਪ੍ਰੇਮ ਕੀ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹਨੇ ਪ੍ਰੇਮ ਕੀਤਾ, ਜਿਹਨੇ ਹਿਰਦੇ ਦੇ ਅੰਦਰੋਂ ਪ੍ਰੇਮ ਕੀਤਾ, ਵਿਖਾਵੇ ਦਾ ਨਹੀਂ, ਅੰਦਰੋਂ ਪ੍ਰੇਮ ਕੀਤਾ ਹੈ, ਤੇ ਉਹਨੇ ਹੀ ਪਰਮੇਸ਼ਰ ਨੂੰ ਪਾਉਣਾ ਕੀਤਾ। ਪਰਮੇਸ਼ਰ ਦੇਖਦਾ ਹੀ ਇਹੀ ਹੈ। ਇਸੇ ਤਰ੍ਹਾਂ ਭਾਈ ਗੁਰਦਾਸ ਜੀਆਂ ਨੇ ਵੀ ਆਪਣੀ ਵਾਰਾਂ ਦੇ ਵਿੱਚ ਇਹ ਕਥਾ ਵਾਰਤਾ ਬਿਆਨ ਕੀਤੀ ਹੈ। ਕਹਿੰਦੇ ਆਇਆ ਸੁਣਿਆ ਬਿਦਰ ਦੈ ਬੋਲੇ ਦੁਰਜੋਧਨ ਹੋਏ ਰੁੱਖਾ। ਕਹਿੰਦੇ ਜਦੋਂ ਕ੍ਰਿਸ਼ਨ ਜੀ ਆਏ ਨੇ ਨਾ, ਆਇਆ ਸੁਣਿਆ ਬਿਦਰ ਦੇ ਬੋਲੇ, ਜਦੋਂ ਸੁਣਿਆ ਦੁਰਯੋਧਨ ਨੇ ਵੀ ਕ੍ਰਿਸ਼ਨ ਭਗਵਾਨ ਜੀ ਤੇ ਬਿਦਰ ਦੇ ਘਰ ਚਲੇ ਗਏ ਨੇ, ਕਹਿੰਦੇ ਬੋਲੇ ਦੁਰਯੋਧਨ ਹੋਏ ਰੁੱਖਾ, ਬੜਾ ਰੁੱਖਾ ਬੋਲਿਆ, ਬੜੇ ਬੋਲਣ ਦਾ ਤਰੀਕਾ ਉਹਦਾ ਬੜਾ ਹੋਰ ਸੀ, ਹੰਕਾਰੀ ਸੀ ਨਾ, ਬੜਾ ਰੁੱਖਾ ਜਿਹਾ ਹੋ ਕਰਕੇ ਬੋਲਿਆ। ਕਹਿਣਾ ਕੀਤਾ, ਘਰ ਅਸਾਡੇ ਛੱਡ ਕੇ ਗੋਲੇ ਦੇ ਘਰ ਜਾਹੇ ਕਿ ਸੁੱਖਾ। ਕਹਿਣਾ ਕੀਤਾ ਨੂੰ ਸਾਡਾ ਘਰ ਤੁਸੀਂ ਕ੍ਰਿਸ਼ਨ ਜੀ ਛੱਡ ਕਰਕੇ ਤੁਸੀਂ ਇਸ ਗੋਲੇ ਦੇ ਨੌਕਰ ਦੇ ਘਰ ਦੇ ਵਿੱਚ ਜਾ ਕਰਕੇ ਰਹਿਣਾ ਕੀਤਾ ਤੁਸੀਂ। ਭੀਖਣ ਦਰੋਣਾ ਕਰਨ ਤਜ ਸਭਾ ਸਿਗਾਰ ਵੱਡੇ ਮਾਨੁਖਾ। ਕਹਿੰਦੇ ਮੇਰੀ ਸਭਾ ਦਾ ਸ਼ਿੰਗਾਰ ਜਿਹੜੇ ਨੇ, ਵੱਡੇ ਵੱਡੇ ਮਨੁੱਖ ਜਿਹੜੇ ਨੇ, ਭੀਖਮ, ਦਰੋਣਾਚਾਰੀਆ, ਕਰਨ, ਕਹਿੰਦੇ ਇਹ ਤੁਸੀਂ ਮੇਰੇ ਘਰ ਨਹੀਂ ਦਿਸ ਰਹਿਣਾ ਤੇ ਇਹਨਾਂ ਦੇ ਘਰੇ ਚੱਲ ਜਾਂਦੇ, ਮੇਰੇ ਸਭਾ ਦਾ ਸ਼ਿੰਗਾਰ ਆ। ਝੁੰਗੀ ਜਾਏ ਬੁਲਾਈਨ ਸਭਨਾ ਦੇ ਜੀ ਅੰਦਰ ਧੁੱਖਾ। ਕਹਿੰਦੇ ਤੁਸੀਂ ਝੁੱਗੀ ਦੇ ਵਿੱਚ ਜਾ ਕਰਕੇ ਰਾਤ ਕੱਟੀ ਹੈ, ਬਿਦਰ ਦੀ ਝੁੱਗੀ ਜਾ ਕਰਕੇ ਰਹੇ ਹੋ। ਸਭਨਾ ਦੇ ਜੀ ਅੰਦਰ ਧੁੱਖਾ, ਕਹਿੰਦੇ ਸਾਡੇ ਅੰਦਰ ਧੁੱਖ ਦੁਖੀ ਲੱਗੀ ਹੈ ਇਸ ਗੱਲ ਦੀ ਕਿ ਤੁਸੀਂ ਉਹਦੇ ਘਰ ਜਾ ਕੇ ਰਾਤ ਕੱਟਣੀ ਕੀਤੀ, ਉਹਦੇ ਘਰ ਰਾਤ ਰਹੇ ਹੋ, ਇੱਕ ਨੌਕਰ ਇੱਕ ਗਰੀਬ ਦੇ ਜਾ ਕਰਕੇ। ਭਾਈ ਗੁਰਦਾਸ ਜੀ ਫਰਮਾਨ ਕਰਦੇ, ਹੱਸ ਬੋਲੇ ਭਗਵਾਨ ਜੀ ਸੁਣਿਓ ਰਾਜਾ ਹੋਏ ਸਨਮੁਖਾ। ਕਹਿੰਦੇ ਹੱਸ ਕਰਕੇ ਬੋਲੇ ਕ੍ਰਿਸ਼ਨ ਜੀ, ਕਹਿਣਾ ਕੀਤਾ, ਆ ਇੱਧਰ ਦੇਖ, ਇੱਧਰ ਦੇਖ ਕਰਕੇ ਸੁਣ, ਸਨਮੁਖ ਹੋ, ਆ ਦੇਖ, ਸੁਣਿਓ ਰਾਜਾ ਹੋਏ ਸਨਮੁਖਾ, ਰਾਜਾ ਇੱਧਰ ਵੇਖ ਮੇਰੇ ਵੱਲ, ਆ ਸੁਣ, ਤੇਰੇ ਭਾਉ ਨ ਦਿਸਾਈ ਮੇਰੇ ਨਹੀਂ ਅਪਦਾ ਦੁੱਖਾ। ਕਹਿੰਦੇ ਤੇਰੇ ਅੰਦਰ ਕੋਈ ਭਾਉ ਨਹੀਂ, ਕੋਈ ਸ਼ਰਧਾ, ਕੋਈ ਪ੍ਰੇਮ ਨਹੀਂ ਹੈ ਦਿਸਈ। ਮੇਰੇ ਲਈ ਕਹਿੰਦੇ ਕੋਈ ਸ਼ਰਧਾ ਨਹੀਂ ਸੀ, ਕੋਈ ਪ੍ਰੇਮ ਨਹੀਂ ਸੀ।
ਇਸ ਕਰਕੇ ਨਾ ਨਹੀਂ ਅਪਦਾ ਦੁੱਖਾ। ਕਹਿੰਦੇ ਇਸ ਕਰਕੇ ਅਸੀਂ ਉਹਦੇ ਘਰ ਰਹੇ ਹਾਂ। ਤੇਰੇ ਅੰਦਰ ਕੋਈ ਸ਼ਰਧਾ ਨਹੀਂ ਸੀ, ਕੋਈ ਪ੍ਰੇਮ ਨਹੀਂ ਸੀ, ਕੋਈ ਭਾਉ ਨਹੀਂ ਸੀ ਤੇਰੇ ਅੰਦਰ। ਭਾਉ ਜਵੇਹਾ ਬਿਦਰ ਦੇ, ਹੋਰੀ ਦੇ ਚਿੱਤ ਚਾਉ ਨਾ ਚੁੱਖਾ। ਕਹਿੰਦੇ ਜਿਹੜਾ ਭਾਉ, ਜਿਹੜਾ ਪ੍ਰੇਮ ਬਿਦਰ ਦੇ ਅੰਦਰ ਸੀ ਨਾ, ਕਹਿੰਦੇ ਉਹ ਕਿਸੇ ਹੋਰ ਦੇ ਅੰਦਰ ਨਹੀਂ। ਭਾਉ ਜਵੇਹਾ ਬਿਦਰ ਦੇ, ਹੋਰੀ ਦੇ ਚਿੱਤ ਚਾਉ ਨਾ ਚੁੱਖਾ। ਕਹਿੰਦੇ ਹੋਰ ਦੇ ਚਿੱਤ ਦੇ ਵਿੱਚ ਨਹੀਂ ਸੀ, ਹੋਰ ਦੇ ਅੰਦਰ ਕਿਸੇ ਦੇ ਪ੍ਰੇਮ ਨਹੀਂ ਸੀ, ਜੋ ਪ੍ਰੇਮ ਬਿਦਰ ਦੇ ਅੰਦਰ ਸੀਗਾ। ਤੇ ਅਖੀਰ ਵਿੱਚ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਕਹਿੰਦੇ ਗੋਬਿੰਦ ਭਾਉ ਭਗਤ ਦਾ ਭੁੱਖਾ। ਕਹਿੰਦੇ ਗੋਬਿੰਦ ਪਰਮੇਸ਼ਰ ਜਿਹੜਾ ਨਾ, ਉਹ ਭਾਉ ਭਗਤ ਦਾ ਭੁੱਖਾ ਆ। ਉਹ ਭਗਤਾਂ ਦੇ ਅੰਦਰ ਨਾ ਭਾਉ ਦੇਖਦਾ, ਪ੍ਰੇਮ ਦੇਖਦਾ, ਪ੍ਰੇਮ ਦਾ ਭੁੱਖਾ ਆ। ਉਹਨੂੰ ਕੋਈ ਮਾਇਆ ਦਾ ਲਾਲਚ ਨਹੀਂ, ਉਹਨੂੰ ਕੋਈ ਖਾਣ ਦਾ ਲਾਲਚ ਨਹੀਂ, ਪਦਾਰਥਾਂ ਦਾ ਲਾਲਚ ਨਹੀਂ ਹੈ। ਉਹ ਕੀ ਦੇਖਦਾ ਆ? ਉਹ ਤੇ ਪ੍ਰੇਮ ਦੇਖਦਾ ਆ, ਭਾਉ ਦੇਖਦਾ ਆ, ਭਾਉ ਦੇਖਦਾ ਆ। ਤੇ ਇਸੇ ਤਰ੍ਹਾਂ ਉਹ ਜਿਹੜਾ ਰਾਜਾ ਸੀਗਾ ਦੁਰਯੋਧਨ ਨੇ ਕਹਿਣਾ ਕੀਤਾ ਵੀ ਤੁਸੀਂ ਪੰਜਾਂ ਪਿੰਡਾਂ ਦੀ ਗੱਲ ਕਰਦੇ ਹੋ, ਮੈਂ ਤੇ ਸੂਈ ਜਿੰਨਾ ਥਾਂ ਵੀ ਨਹੀਂ ਦੇਣਾ ਇਹਨਾਂ ਨੂੰ। ਹੰਕਾਰੀ ਬੰਦਾ ਸੀਗਾ। ਉਹਨੇ ਕਹਿਣਾ ਕੀਤਾ ਨਹੀਂ, ਇਹਨਾਂ ਨੂੰ ਦੇਵਾਂਗਾ। ਇਸੇ ਤਰ੍ਹਾਂ ਫਿਰ ਬਿਦਰ ਦੀ ਇਹ ਸਾਖੀ ਆਉਂਦੀ ਹੈ, ਬਿਦਰ ਭਗਤ ਦੀ, ਕਿ ਬਿਦਰ ਦੇ ਘਰ ਜਿਹੜਾ ਹੈ ਨਾ ਸ੍ਰੀ ਕ੍ਰਿਸ਼ਨ ਜੀ ਨੇ ਜਾਣਾ ਕੀਤਾ ਆ, ਕਹਿਣਾ ਕੀਤਾ, ਉਹਦੇ ਅੰਦਰ ਸ਼ਰਧਾ, ਉਹਦੇ ਅੰਦਰ ਭਾਵਨਾ, ਉਹਦਾ ਅਸੀਂ ਪ੍ਰੇਮ ਦੇਖਿਆ ਆ। ਇਹ ਦੁਰਯੋਧਨ ਤੇਰੇ ਅੰਦਰ ਤੇ ਹੰਕਾਰ ਆ ਗਿਆ ਵਸਤੂਆਂ ਦਾ, ਆਪਣੇ ਰਾਜ ਮਹਿਲਾਂ ਦਾ ਹੰਕਾਰ। ਉਹਦੀ ਝੁੱਗੀ ਦੇ ਵਿੱਚ ਵੀ ਜਾ ਕਰਕੇ ਅਸੀਂ ਸੁੱਖ ਪਾਇਆ, ਉਹਦੀ ਝੁੱਗੀ ਦੇ ਵਿੱਚ ਵੀ ਜਾ ਕਰਕੇ। ਤੇ ਪਾਤਸ਼ਾਹ ਫਰਮਾਨ ਕਰਦੇ ਨੇ ਪੰਜਵੇਂ ਪਾਤਸ਼ਾਹ ਮਹਾਰਾਜ, ਬਿਦਰ ਉਧਾਰਿਓ ਦਾਸਤ ਭਾਏ। ਕਹਿੰਦੇ ਬਿਦਰ ਦਾ ਉਧਾਰ ਕਰ ਦਿੱਤਾ, ਬਿਦਰ ਦਾ। ਉਹਦੇ ਘਰ ਦੇ ਵਿੱਚ ਗਏ ਨੇ। ਐ ਗੁਰੂ ਕਿਆ ਸਿੱਖਾਂ, ਗੁਰੂ ਦੇ ਲਈ ਆਪਣੇ ਅੰਦਰ ਸ਼ਰਧਾ ਰੱਖ, ਭਾਵਨਾ ਰੱਖ, ਪ੍ਰੇਮ ਕਰ, ਪ੍ਰੇਮ ਰੱਖ। ਭਾਉ, ਪ੍ਰੇਮ, ਸ਼ਰਧਾ, ਸਤਿਕਾਰ ਹੋਣਾ ਚਾਹੀਦਾ ਗੁਰੂ ਦਾ ਸਤਿਕਾਰ, ਕਿ ਗੁਰੂ ਦੇ ਪ੍ਰਤੀ ਸਤਿਕਾਰ ਕਿੰਨਾ ਆ, ਪ੍ਰੇਮ ਕਿੰਨਾ ਆ। ਗੁਰੂ ਪਾਤਸ਼ਾਹ ਨਾ ਤੇ ਮਾਇਆ ਦੀ ਭੁੱਖ ਆ, ਨਾ ਪਦਾਰਥਾਂ ਦੀ ਭੁੱਖ ਆ। ਗੁਰੂ ਪਾਤਸ਼ਾਹ ਸਿੱਖ ਦੀ ਸ਼ਰਧਾ ਦੇਖਦੇ ਨੇ, ਭਾਵਨਾ ਦੇਖਦੇ ਨੇ, ਪ੍ਰੇਮ ਦੇਖਦੇ ਨੇ, ਪ੍ਰੇਮ। ਬਿਦਰ ਉਧਾਰਿਓ ਦਾਸਤ ਭਾਏ, ਬਿਦਰ ਦਾ ਉਧਾਰ ਕਰ ਦਿੱਤਾ, ਬਿਦਰ ਦਾ ਉਧਾਰਿਓ ਤਾਰਨਾ ਕੀਤਾ। ਦਾਸਤ ਭਾਏ, ਦਾਸਾ ਭਾਵ ਧਾਰਨ ਵਾਲੇ, ਬਿਦਰ ਨੂੰ ਨਾ ਉਹਦਾ ਉਧਾਰ ਕਰ ਦਿੱਤਾ। ਤੇ ਸਤਿਗੁਰੂ ਜੀ ਅਗਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਰੇ ਮਨ ਤੂੰ ਭੀ ਹਰ ਧਿਆਏ। ਐ ਮਨ, ਰੇ ਮਨ, ਹੇ ਮਨਾ, ਤੂੰ ਵੀ ਉਸ ਪਰਮੇਸ਼ਰ ਨੂੰ ਧਿਆਉਣਾ ਕਰ। ਜਿਸ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਜਿੰਨੇ ਜਿੰਨੇ ਵੀ ਸ਼ਰਧਾ ਰੱਖੀ ਹੈ, ਭਾਵਨਾ ਰੱਖੀ ਹੈ, ਪਰਮੇਸ਼ਰ ਦਾ ਨਾਮ ਜਪਿਆ। ਜਿਸ ਤਰ੍ਹਾਂ ਬਿਦਰ ਪਰਮੇਸ਼ਰ ਦਾ ਨਾਮ ਜਪਣ ਵਾਲਾ, ਉਹਦੇ ਅੰਦਰ ਸ਼ਰਧਾ ਸੀਗਾ, ਪ੍ਰੇਮ ਸੀਗਾ, ਉਹਦੀ ਭਾਵਨਾ ਸੀਗਾ ਵੀ ਮੇਰੇ ਘਰ ਦੇ ਵਿੱਚ ਕ੍ਰਿਸ਼ਨ ਜੀ ਆਉਣ, ਮੈਂ ਸੇਵਾ ਕਰਾਂ, ਤੇ ਸ਼ਰਧਾ ਦੇ ਨਾਲ ਸੇਵਾ ਕੀਤੀ ਹੈ, ਪ੍ਰੇਮ ਰੱਖਿਆ, ਉਹਨੂੰ ਤਾਰ ਦਿੱਤਾ, ਉਹਦਾ ਉਧਾਰ ਕੀਤਾ, ਉਹਨੂੰ ਤਾਰਨਾ ਕੀਤਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਰੇ ਮਨ, ਏ ਮਨ, ਤੂੰ ਵੀ ਹਰ ਧਿਆਏ, ਤੇ ਤੂੰ ਵੀ ਉਸ ਪਰਮੇਸ਼ਰ ਨੂੰ ਧਿਆਉਣਾ ਕਰ। ਪਾਤਸ਼ਾਹ ਤਾਂ ਹੀ ਉਦਾਹਰਨਾਂ ਦੇ ਕਰਕੇ ਭਗਤਾਂ ਦੀਆਂ ਬਾਰ-ਬਾਰ ਸਮਝਾ ਰਹੇ ਨੇ ਤੇ ਫਿਰ ਦੱਸਦੇ ਨੇ ਵੀ ਤੂੰ ਵੀ ਧਿਆਉਣਾ ਕਰ, ਤੂੰ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰ। ਪਹਿਲੇ ਦੂਸਰੇ ਪਦ ਦੇ ਵੀ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਨੇ ਫਰਮਾਨ ਕੀਤਾ ਸੀ, ਰੇ ਮਨ ਤੂੰ ਵੀ ਭਜ ਗੋਬਿੰਦ, ਹੇ ਮਨਾ, ਤੂੰ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਭਜਨ ਕਰ। ਇਹ ਤੀਸਰੇ ਪਦ ਦੇ ਵੀ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਰੇ ਮਨ ਤੂੰ ਭੀ ਹਰ ਧਿਆਏ, ਏ ਮਨਾ, ਹੇ ਮਨ, ਤੂੰ ਵੀ ਉਸ ਪਰਮੇਸ਼ਰ ਹਰ ਅਕਾਲ ਪੁਰਖ ਨੂੰ ਧਿਆਏ, ਧਿਆਉਣਾ ਕਰ। ਤੂੰ ਵੀ ਉਹਦੀ ਅਰਾਧਨਾ ਕਰ, ਤੂੰ ਵੀ ਉਹਦਾ ਨਾਮ ਜਪਣਾ ਕਰ, ਸ਼ਰਧਾ ਰੱਖ, ਭਾਵਨਾ ਰੱਖ, ਪ੍ਰੇਮ ਰੱਖ ਕਰਕੇ, ਭਾਉ ਦੇ ਨਾਲ, ਪ੍ਰੇਮ ਦੇ ਨਾਲ ਪਰਮੇਸ਼ਰ ਨੂੰ ਧਿਆਉਣਾ ਕਰ ਤੇ ਤੇਰਾ ਵੀ ਉਧਾਰ ਹੋ ਜਾਵੇਗਾ, ਤੇਰਾ ਵੀ ਸੰਸਾਰ ਸਮੁੰਦਰ ਤੋਂ ਤਰਨਾ ਹੋ ਜਾਵੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਕਿਰਪਾ ਬਖਸ਼ਣ, ਰਹਿਮਤਾਂ ਕਰਕੇ ਸੁਮੱਤ ਬਖਸ਼ਿਸ਼ ਕਰਨ, ਗੁਰਬਾਣੀ ਪੜ੍ਹਨ ਦੀ, ਕਥਾ ਵਿਚਾਰਾਂ ਕਰਨ ਦੀ ਜਾਚ ਆ ਜਾਵੇ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਬਿਦਰ ਉਧਾਰਿਓ ਦਾਸਤ ਭਾਏ, ਰੇ ਮਨ ਤੂੰ ਭੀ ਹਰ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।